ਕੱਚੇ ਇੰਸਟ੍ਰਕਟਰ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਕਨੀਕੀ ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਕੱਚੇ ਇੰਸਟ੍ਰਕਟਰ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਦਲ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਕਨੀਕੀ ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਚੇ ਇੰਸਟ੍ਰਕਟਰ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਇਸ ਸੈਲਰੀ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਸਾਡੀ ਨੌਕਰੀ ਅਠਵੰਜਾ ਸਾਲ ਤੱਕ ਸੁਰੱਖਿਅਤ ਕਰੋ, ਸੁਰੱਖਿਅਤ ਕਰੋ, ਸੁਰੱਖਿਅਤ ਕਰੋ। ਸਾਡੀ ਨੌਕਰੀ ਅਠਵੰਜਾ ਸਾਲ ਤੱਕ ਸੁਰੱਖਿਅਤ ਕਰੋ, ਸੁਰੱਖਿਅਤ ਕਰੋ, ਸੁਰੱਖਿਅਤ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਚੇ ਇੰਸਟ੍ਰਕਟਰ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਚੋਣਾਂ ਵੇਲੇ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ।
ਜਸਵਿੰਦਰ ਸਿੰਘ ਹੈ ਜੀ।
ਤੇ ਇੱਥੇ ਧਰਨਾ ਕਿਵੇਂ ਲਗਾਇਆ ਹੈ ਤੁਸੀਂ, ਇਹਦੇ ਬਾਰੇ ਦਿਓ ਪਹਿਲਾਂ ਤਾਂ ਜਾਣਕਾਰੀ।
ਇਹ ਧਰਨਾ ਜੀ ਅਸੀਂ ਦੋ ਹਜ਼ਾਰ ਨੌਂ ਤੋਂ ਅ, ਨੌਕਰੀਆਂ ਅਸੀਂ ਵੱਖ-ਵੱਖ ਆਈਟੀਆਈ ਦੇ, ਪੰਜਾਬ ਦੀ ਸਰਕਾਰੀ ਆਈਟੀਆਈ ਵਿੱਚ ਠੇਕਾ ਆਧਾਰਿਤ ਇੰਸਟ੍ਰਕਟਰ ਦੇ ਤੌਰ ਤੇ ਕਰ ਰਹੇ ਹਾਂ ਤੇ ਸਾਡੀਆਂ ਜਿਹੜੀਆਂ ਮੰਗਾਂ ਪਿਛਲੇ ਪੰਦਰਾਂ ਸਾਲ ਤੋਂ ਚੱਲ ਰਹੀਆਂ ਹਨ, ਜਿਹਦੇ ਵਿੱਚ ਇਹ ਹੈ ਕਿ ਸਾਡੀ ਜਿਹੜੀ ਪੈਂਤੀ ਚਾਰ ਸੌ ਸੈਲਰੀ ਕਰਨਾ ਜਾਂ ਜਿਹੜੀ ਪ੍ਰਸੂਤਾ ਛੁੱਟੀ ਜਿਹੜੀ ਮੈਟਰਨਿਟੀ ਲੀਵ ਆ ਲੇਡੀ ਨੂੰ ਦਿੱਤੀ ਜਾਂਦੀ, ਉਹ ਵੀ ਸਾਡੀ ਲੇਡੀ ਸਟਾਫ ਨੂੰ ਨਹੀਂ ਮਿਲਦੀ, ਜਾਂ ਹੋਰ ਜਿਹੜੀਆਂ ਬੇਸਿਕ ਮੰਗਾਂ ਹੈਗੀਆਂ ਬਦਲੀ ਕਰਾਉਣ ਦੀ। ਕਈ ਸਾਡੇ ਜਿਹੜੇ ਮੁਲਾਜ਼ਮ ਆ ਜਿਹੜੇ ਡੇਢ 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 ਸੌ ਕਿਲੋਮੀਟਰ, ਇੱਕ ਸੌ ਪੰਜਾਹ ਕਿਲੋਮੀਟਰ ਸਫ਼ਰ ਅਪ ਡਾਊਨ ਕਰਕੇ ਨੌਕਰੀਆਂ ਕਰਦੇ ਆ, ਜਦੋਂ ਕਿ ਹਰੇਕ ਸਾਲ ਪੰਜਾਬ ਸਰਕਾਰ ਬਦਲੀਆਂ ਦਾ ਸੀਜ਼ਨ ਆਉਂਦਾ ਜੂਨ ਜੁਲਾਈ ਦੇ ਵਿੱਚ, ਤਾਂ ਉਦੋਂ ਸਾਡੀਆਂ ਬਦਲੀਆਂ ਨਹੀਂ ਕੀਤੀਆਂ ਜਾਂਦੀਆਂ। ਤਾਂ ਜਿੱਥੇ ਅਸੀਂ ਨੌਕਰੀ ਕਰਦੇ ਹਾਂ ਉੱਥੇ ਹੀ ਅਸੀਂ ਲੰਮੇ ਸਮੇਂ ਤੋਂ ਨੌਕਰੀ ਕਰ ਰਹੇ ਹਾਂ। ਜੇ ਕੋਈ ਬੰਦਾ ਦੂਰ ਜਾ ਰਿਹਾ ਮੁਲਾਜ਼ਮ, ਉਹਨੂੰ ਕੋਈ ਬਦਲੀ ਦੀ ਸਹੂਲਤ ਨਹੀਂ। ਤੇ ਜਿਹੜੀ ਸਾਨੂੰ ਸੈਲਰੀ ਇਸ ਟਾਈਮ ਪੰਦਰਾਂ ਹਜ਼ਾਰ ਦਿੱਤੀ ਜਾ ਰਹੀ ਹੈ, ਜਿਹੜੀ ਬਹੁਤ ਹੀ ਨਿਗੂਣੀ ਆ। ਤਾਂ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਜਿਹੜੀ ਬੇਸਿਕ ਸੈਲਰੀ ਪੈਂਤੀ ਹਜ਼ਾਰ ਚਾਰ ਸੌ, ਜਿਵੇਂ ਕਿ ਬਾਦਲ IT ਜਿਹੜੀ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਸਟੈਟੀ ਦੇ ਅੰਡਰ ਕੰਮ ਕਰ ਰਹੀ ਸੀ, ਉਸ ਸਮੇਂ ਦੀ ਸਰਕਾਰ ਨੇ ਉਹਨੂੰ ਤਕਨੀਕੀ ਸਿੱਖਿਆ ਦੇ ਮਹਿਕਮੇ ਦੇ ਮਰਜ ਕਰਕੇ ਉਹ ਜਿਹੜੇ ਬੰਦੇ ਸਟੈਟੀ ਅੰਡਰ ਭਰਤੀ ਕੀਤੇ ਸੀ ਉਹਨਾਂ ਨੂੰ ਅੱਜ ਇਹ ਸਰਕਾਰ ਨੇ ਪੈਂਤੀ ਹਜ਼ਾਰ ਚਾਰ ਸੌ ਬੇਸਿਕ ਸੈਲਰੀ ਦੇਤੀ। ਤਾਂ ਸਾਡੀ ਵੀ ਇਹ ਸਰਕਾਰ ਅੱਗੇ ਇਹੀ ਮੰਗ ਆ ਕਿ ਜਿਵੇਂ ਤੁਸੀਂ ਬਾਦਲ ਆਈਟੀਆਈ ਵਾਲਿਆਂ ਨੂੰ ਜਿਹੜੇ ਨੂੰ ਮਹਿਕਮੇ ਦੇ ਵਿੱਚ ਮਰਜ ਕਰਕੇ ਪੈਂਤੀ ਹਜ਼ਾਰ ਚਾਰ ਸੌ ਜਿਹੜੀ ਇੰਸਟ੍ਰਕਟਰ ਨੂੰ ਸੈਲਰੀ ਦਿੱਤੀ, ਉਹ ਸਾਨੂੰ ਵੀ ਦਿੱਤੀ ਜਾਵੇ। ਤਾਂ ਸਾਨੂੰ ਇਸ ਟਾਈਮ ਜਿਹੜੀ ਪੰਦਰਾਂ ਹਜ਼ਾਰ ਸੈਲਰੀ ਮਿਲ ਰਹੀ ਆ, ਨਾ ਹੀ ਕੋਈ ਉਹਦੇ ਵਿੱਚ ਸਾਨੂੰ ਕੋਈ ਛੁੱਟੀਆਂ ਮਿਲ ਰਹੀਆਂ, ਨਾ ਹੀ ਕੋਈ ਹੋਰ ਸਹੂਲਤ ਮਿਲ ਰਹੀ ਆ। ਇਹ ਨਿਗੂਣੀਆਂ ਤਨਖਾਹਾਂ ਤੇ ਅਸੀਂ ਦੋ ਹਜ਼ਾਰ ਨੌਂ ਤੋਂ ਵੱਖ-ਵੱਖ ਪੰਜਾਬ ਦੀਆਂ ਸਰਕਾਰੀ ਆਈਟੀਆਈ ਦੇ ਵਿੱਚ ਕੰਮ ਕਰ ਰਹੇ ਹਾਂ। ਅੱਜ ਜਿਹੜਾ ਸਾਡਾ ਧਰਨਾ ਇੱਥੇ ਅਮਨ ਅਰੋੜਾ ਜਿਹੜੇ ਇਸ ਹਲਕੇ ਤੋਂ ਐਮਐਲਏ ਨੇ ਤੇ ਪੰਜਾਬ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਆ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਵੀ ਆ, ਅਸੀਂ ਇਹ ਉਹਨਾਂ ਦਾ ਜਿਹੜਾ ਹਲਕਾ ਚੁਣ ਕੇ ਇੱਥੇ ਅਸੀਂ ਧਰਨਾ ਲਾਇਆ ਕਿ ਉਹ ਪਾਰਟੀ ਦੇ ਪ੍ਰਧਾਨ ਵੀ ਆ, ਕੈਬਨਿਟ ਮਿਨਿਸਟਰ ਵੀ ਆ ਤੇ ਸਾਡੇ ਮਹਿਕਮੇ ਦੇ ਸਾਡੇ ਦੇ ਮੰਤਰੀ ਵੀ ਆ। ਤਾਂ ਅਸੀਂ ਉਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਾਡੇ ਜਿਹੜੇ ਸਾਡੀਆਂ ਜਿਹੜੀਆਂ ਬੇਸਿਕ ਮੰਗਾਂ ਉਹ ਪੂਰੀਆਂ ਕਰੋ। ਜੇਕਰ ਸਰਕਾਰ ਸਾਡੀ ਮੰਗ ਨਹੀਂ ਪੂਰੀ ਕਰਦੀ ਤਾਂ ਫਿਰ ਅਸੀਂ ਆਉਣ ਵਾਲੇ ਸਮੇਂ 'ਚ ਜਿਹੜੇ ਧਰਨੇ, ਰੋਸ ਮੁਜ਼ਾਹਰੇ ਇਸ ਤਰ੍ਹਾਂ ਹੀ ਜਾਰੀ ਰੱਖਾਂਗੇ। ਇਹ ਸਾਡੀ ਜਿਹੜੀ ਮੰਗ ਆ, ਅਸੀਂ ਬੇਨਤੀ ਕਰਦੇ ਹਾਂ ਕਿ ਸਰਕਾਰ ਸਾਨੂੰ ਪੂਰੀ ਕਰੇ।